ਉਹਨਾਂ ਦੇ ਸਾਹਮਣੇ ਗੁਰਮੀਤ ਸਿੰਘ ਪਿੰਕੀ ਜਿਪਸੀ ਦੇ ਵਿੱਚ ਬਿਠਾ ਕੇ ਲੈ ਗਿਆ ਤੇ ਜਾਂਦੇ ਜਾਂਦੇ ਫਤਿਹ ਬੁਲਾ ਗਏ ਸੀਗੇ। ਕਹਿੰਦੇ ਵੀ ਸਰਕਾਰ ਇੱਕ ਦਾ ਧੱਕਾ ਰੱਖ, ਕਹਿੰਦੇ ਵੀ ਇਹਨਾਂ ਦੇ ਖੱਡਾਂ ਚੋਂ ਖਾੜਕੂ ਕੱਢਣੇ ਆ ਜਾਂਦੇ।
ਵਾਹਿਗੁਰੂ ਵਾਹਿਗੁਰੂ।
ਤੇ ਉਹ ਕਦੇ ਉਹਨਾਂ ਨੇ ਜੋ ਗੱਲ ਹੁੰਦੀ ਸੀਗੀ, ਉਹ ਕਹਿੰਦੇ ਭਾਵੇਂ ਕੁੱਟ ਕੇ ਪੁੱਛ ਲਓ, ਭਾਵੇਂ ਊਂ ਪੁੱਛ ਲਓ, ਜੋ ਮੈਂ ਸੱਚ ਕਹਿਣਾ ਸੱਚ ਕਹਿਤਾ।
ਸੱਚ ਹੀ ਕਹਿਣਾ, ਵਾਹਿਗੁਰੂ।
ਤੇ ਮੇਰੇ ਕੋਲ ਨਾ ਲੁਕਾਉਣ ਵਾਸਤੇ ਕੋਈ ਚੀਜ਼ ਵਾ, ਨਾ ਮੈਂ ਕਦੇ ਅੱਜ ਤੱਕ ਲੁਕਾਈ ਆ। ਜੋ ਕਹਿੰਦਾ ਮੈਂ ਹੈਗੀ ਆ ਸੱਚ ਵਾ। ਤੇ ਉਸ ਤੋਂ ਬਾਅਦ ਅਸੀਂ ਜਾਂਦੇ ਰਹੇ, ਪੰਚਾਇਤਾਂ ਵੀ ਜਾਂਦੀਆਂ ਰਹੀਆਂ। ਚਲੋ ਉਹ ਜਦੋਂ ਸਾਨੂੰ ਪਤਾ ਲੱਗਿਆ ਵੀ ਨਹੀਂ ਛੱਡਦੇ, ਤੇ ਸਾਡੀ ਮਾਤਾ ਨੇ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਪਾਈ, ਉੱਥੋਂ ਵਾਰੰਟ ਅਫੀਸਰ ਲੈ ਕੇ ਆਂਦਾ। ਤਾਂ ਉਹ ਹਾਲਾਤ ਹੀ ਇਹੋ ਜਿਹੇ ਸੀਗੇ, ਕਿਉਂਕਿ ਉੱਥੋਂ ਜਦੋਂ ਕੋਈ ਤੁਰਦਾ ਸੀਗਾ, ਸਰਕਾਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ ਵੀ ਭਾਈ ਉੱਥੋਂ ਵਾਰੰਟ ਅਫੀਸਰ ਆਇਆ ਵਾ। ਇਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ 1 ਜਨਵਰੀ ਨੂੰ 1993 ਨੂੰ, ਜਦੋਂ ਉੱਥੇ ਕੈਪਟਨ ਹਰਚਰਨ ਸਿੰਘ ਰੋਡੇ ਵੀ ਆਏ ਸੀ ਉੱਥੇ ਤੇ ਸੰਤ ਨੇ ਭਾਈ, ਅਸੀਂ ਉਹਨਾਂ ਨੂੰ ਕਿਹਾ ਵੀ ਐਂ ਕਰਕੇ ਵੀ ਮੰਦਰ ਪਤਾ ਕਰੋ ਵੀ ਕੀ ਹੈਗਾ ਵਾ।
1993।
ਉਹ ਗਏ ਤੇ ਉਦੋਂ ਸਾਰੇ ਜਿੰਨੇ ਅਫੀਸਰ ਸੀ, ਸਵਰਨ ਸਿੰਘ ਘੋਟਣਾ ਤੇ ਸੋਢੀ ਹੋਣਾਂ, ਸਾਰਿਆਂ ਦੀ ਬਦਲੀਆਂ ਹੋ ਗਈਆਂ ਸੀ, ਇਹਨਾਂ ਦੇ ਹਾਰ ਪਾਈ ਜਾਂਦੇ ਸੀਗੇ। ਇਹਨਾਂ ਨੂੰ ਜਦੋਂ ਕੁਛ ਕਿਹਾ ਵੀ ਇਹ ਕਹਿੰਦੇ ਵੀ ਜਾਂਦੇ ਜਾਂਦੇ ਸਾਡਾ ਕੰਮ ਕਰ ਜਾਓ, ਵੀ ਸਾਡੇ ਜਥੇਦਾਰ ਨੂੰ ਛੱਡ ਜਾਓ। ਉਹ ਕਹਿੰਦੇ ਜੀ ਉਹਨਾਂ ਤੇ ਇੱਥੇ ਕਤਲ ਹੋ ਗਿਆ ਸੀ ਜਾਂਦੇ, ਝੂਠਾ ਹੀ ਕੇਸ ਪਾਤਾ ਜਾਂਦੇ ਵੀ ਇੱਕ ਸਰਕਾਰ ਨੇ ਆਪਦਾ ਬਚਣ ਦੀ ਖਾਤਰ ਕਹਿੰਦੇ ਵੀ ਉਹ ਚ ਗ੍ਰਿਫਤਾਰੀ ਪਾਤੀ ਆ ਤੇ ਹੁਣ ਜੇਲ੍ਹ ਤੋਰ ਦੇਣਾ ਵਾ। ਇਹ 31 ਆਪਣੇ 1 ਜਨਵਰੀ ਦੀ ਗੱਲ ਵਾ, ਜਦੋਂ ਉਹਨਾਂ ਦੀਆਂ ਬਦਲੀਆਂ ਹੋ ਰਹੀਆਂ ਸੀ।
ਜੀ।
ਤੇ ਉਦੋਂ ਬਾਅਦ ਲੋਕਾਂ ਨੂੰ ਪਤਾ ਲੱਗ ਗਿਆ, ਸਾਨੂੰ ਜਾਂਦੇ ਪਤਾ ਲੱਗਿਆ ਜਿੱਦੇ 4 ਜਨਵਰੀ ਅਖਬਾਰ ਦੇ ਵਿੱਚ ਆਇਆ ਵੀ ਭਾਈ ਸਾਹਿਬ ਨੂੰ ਭਗੌੜੇ ਕਰਾਰ ਦਿੱਤਾ। ਪਰ ਸਾਨੂੰ ਪਤਾ ਸੀਗਾ ਵੀ ਜਿਹੜਾ ਬੰਦਾ ਕੁੱਟ-ਕੁੱਟ ਕੇ ਉਹਦਾ ਸਭ ਕੁਝ ਤੋੜਿਆ ਪਿਆ ਹੋਵੇ, ਉਹ ਕਿੱਥੋਂ ਭੱਜ
ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਉਹਨਾਂ ਦਾ ਕੇਸ ਜਿਹੜਾ ਕਿ ਹੁਣ ਖੁੱਲਿਆ ਹੋਇਆ ਹੈ ਅਤੇ ਸ਼੍ਰੋਮਣੀ ਕਮੇਟੀ ਵੀ ਇਸ ਕੇਸ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਤਤਪਰ ਹੈ। ਸੋ ਅੱਜ ਅਸੀਂ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਜੱਦੀ ਘਰ ਪਿੰਡ ਕਾਉਂਕੇ ਕਲਾਂ 'ਚ ਹਾਂ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਸਿੰਘਣੀ ਜੀ, ਧਰਮ ਪਤਨੀ ਮਾਤਾ ਗੁਰਮੇਲ ਕੌਰ ਅਤੇ ਸੁਪੁੱਤਰ ਭਾਈ ਹਰੀ ਸਿੰਘ ਕਾਉਂਕੇ, ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਅਤੇ ਤੁਹਾਨੂੰ ਇਸ ਕੇਸ ਦੇ ਸੰਬੰਧੀ ਅਤੇ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੀ ਜਿਹੜੀ ਸ਼ਖਸੀਅਤ ਸੀ, ਉਹਨਾਂ ਤੋਂ ਜਾਣੂ ਕਰਵਾਵਾਂਗੇ। ਸੋ ਇਹ ਉਹ ਜਿਹੜਾ ਘਰ ਹੈ ਜਿੱਥੇ ਕਿ 25 ਦਸੰਬਰ 1992 ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਨੂੰ ਇੱਥੋਂ ਪੰਜਾਬ ਪੁਲਿਸ ਅਰੈਸਟ ਕਰਕੇ ਲੈ ਗਈ ਸੀ ਅਤੇ ਉਸ ਤੋਂ ਬਾਅਦ ਅੱਜ ਤੱਕ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਨੂੰ ਅੱਜ ਤੱਕ ਵੀ ਜਿਹੜਾ ਭਗੌੜਾ ਕਰਾਰ ਕਾਗਜ਼ਾਂ ਦੇ ਵਿੱਚ ਦਿੱਤਾ ਹੋਇਆ ਜੀ। ਜਿਸ ਤਰੀਕੇ ਅਸੀਂ ਤੁਹਾਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦਾ ਬਾਹਰੋਂ ਪਹਿਲਾਂ ਘਰ ਦਿਖਾਇਆ, ਹੁਣ ਸਾਡੇ ਨਾਲ ਉਹਨਾਂ ਦੇ ਸੁਪੁੱਤਰ ਭਾਈ ਹਰੀ ਸਿੰਘ ਕਾਉਂਕੇ ਹੋਣਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਮੇਰਾ ਸਵਾਲ ਇਹ ਸੀਗਾ ਵੀ ਹੁਣ ਸ਼੍ਰੋਮਣੀ ਕਮੇਟੀ ਦਾ ਵਫਦ ਵੀ ਆਪਣੇ ਘਰੇ ਇੱਕ ਆਇਆ ਹੈ ਤੇ ਹੁਣ 1 ਜਨਵਰੀ 1993 ਨੂੰ ਸ਼ਹੀਦ ਕਰ ਦਿੱਤਾ ਗਿਆ। ਜਿਹੜਾ ਅੱਜ ਦੇ ਦਿਨ ਕੀ ਚੱਲ ਰਿਹਾ ਕੇਸ ਦਾ, ਕਿਸ ਤਰੀਕੇ ਪੈਰਵਾਈ ਕਰ ਰਹੇ ਹੋ?
ਦੇਖੋ ਜੀ, ਆਪਣੇ ਸ਼੍ਰੋਮਣੀ ਕਮੇਟੀ ਦਾ ਵਫਦ ਆਇਆ ਜੀ, ਜਥੇਦਾਰ ਸਾਹਿਬ ਨੂੰ ਕਿਸੇ ਆਪਣੇ ਮਨੁੱਖੀ ਅਧਿਕਾਰ ਜਥੇਬੰਦੀਆਂ ਨੇ ਰਿਪੋਰਟ ਸੌਂਪੀ ਸੀਗੀ ਵੀ ਜਥੇਦਾਰ ਕਾਉਂਕੇ ਨਾਲ ਵੀ ਆਹ ਚੀਜ਼ ਹੋਈ ਆ, ਪਰ ਸਾਨੂੰ ਤਾਂ ਇਹ ਚੀਜ਼ ਦਾ ਪਹਿਲਾਂ ਹੀ ਦਿਨ ਤੋਂ ਪਤਾ ਸੀਗਾ ਵੀ ਉਹ ਅੱਜ ਤੱਕ ਨਾ ਕਦੇ ਭੱਜਿਆ, ਨਾ ਭੱਜਣ ਵਾਲੇ ਸੀਗੇ ਜਾਂਦੇ।
ਜੀ।
ਕਿਉਂਕਿ ਇੱਕ ਬੰਦੇ ਨੂੰ ਕੁੱਟ-ਕੁੱਟ ਕੇ ਅੱਧਮੋਇਆ ਕੀਤਾ ਹੋਵੇ, ਉਹ ਕਿੱਥੇ ਭੱਜੂਗਾ? ਕਿਉਂਕਿ ਅੱਜ ਤੱਕ ਵੀ ਜਦੋਂ ਉਹਨਾਂ ਨੂੰ ਪੁਲਿਸ ਫੜ ਕੇ ਲੈ ਕੇ ਆਂਦੀ ਸੀਗੀ, ਔਨ ਰਿਕਾਰਡ ਵਾ, ਉਹਨਾਂ ਨੇ ਕਦੇ ਜ਼ਮਾਨਤ ਨਹੀਂ ਕਰਾਈ ਸੀਗੀ। ਉਹ ਕਹਿੰਦੇ ਪੁਲਿਸ ਆਪ ਹੀ ਫੜ ਕੇ ਲੈ ਜਾਂਦੀ ਸੀ, ਸਰਕਾਰਾਂ ਆਪ ਹੀ ਛੱਡ ਦਿੰਦੀਆਂ ਸੀ। ਅੱਜ ਤੱਕ ਉਹਨਾਂ ਨੇ ਜ਼ਮਾਨਤ ਨਹੀਂ ਕਰਾਈ ਸੀਗੀ ਜਾਂਦੇ। ਤੇ ਹੁਣ ਉਹ ਆਇਆ ਸੀ, ਵਫਦ ਆਇਆ ਸੀਗਾ ਜੀ, ਤੇ ਉਹ ਜੋ ਸਾਤੋਂ ਉਹਨਾਂ ਨੇ ਇਨਫੋਰਮੇਸ਼ਨ ਲਈ ਆ ਵੀ ਇਸ ਟਾਈਮ ਕਿਹੜੇ ਕਿਹੜੇ ਬੰਦੇ ਜਿਉਂਦੇ ਆ, ਕਿਹੜੇ ਕਿਹੜੇ ਮਰ ਗਏ ਆ, ਤੇ ਜਾਂ ਉਹ ਬਾਕੀ ਰਿਪੋਰਟ ਦੇ ਵਿੱਚ ਵੀ ਹੈਗਾ ਵਾ, ਤੇ ਉਹਦੇ ਬਾਰੇ ਪਤਾ ਕਰਕੇ ਇਹਦੀ ਸਟੱਡੀ ਕਰ ਰਹੇ ਆ ਵੀ ਆਪਾਂ।
ਅੱਛਾ ਬਾਈ ਜੀ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਸੀ? ਜਿਵੇਂ ਆਪਾਂ ਆਪਣਾ ਇਲਾਕਾ, ਸਾਡਾ ਜਗਰਾਉਂ ਦਾ ਇਲਾਕਾ ਜੀ, ਉਹਦੇ ਨੇੜੇ ਪਿੰਡ ਹੈ ਕਾਉਂਕੇ ਕਲਾਂ, ਤੇ ਉੱਥੋਂ ਦੇ ਭਾਈ ਸਾਹਿਬ ਹੋਏ ਨੇ। ਤੁਹਾਨੂੰ ਕਦੋਂ ਪਤਾ ਲੱਗ ਗਿਆ ਸੀ ਵੀ ਭਾਈ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ?
ਵੀਰ ਜੀ, ਪਹਿਲਾਂ ਤੁਹਾਨੂੰ ਦੱਸ ਦਿੰਦਾ ਵਾਂ। ਪਹਿਲਾਂ ਜਦੋਂ 20 ਦਸੰਬਰ 1992 ਨੂੰ ਸਾਡੇ ਘਰੋਂ ਲੈ ਗਏ ਆ ਬਾਪੂ ਜੀ ਨੂੰ, ਉਦੋਂ ਮੇਰੇ ਭਾਣਜੇ ਦੀ ਡੈਥ ਹੋ ਗਈ ਸੀਗੀ ਜਾਂਦੀ।
ਠੀਕ। ਅੱਛਾ।
ਘਰੇ ਲਾਸ਼ ਪਈ ਸੀਗੀ। ਤੇ ਅਸੀਂ ਕਿਹਾ ਵੀ ਸਾਨੂੰ ਸੰਸਕਾਰ ਕਰ ਲੈਣ ਦਿਓ, ਪਰ ਉਹ ਗੁਰਮੀਤ ਸਿੰਘ ਉਹਨਾਂ ਨੇ ਜਾਂਦੇ ਕੁਛ ਸੁਣਿਆ ਨਹੀਂ, ਕਹਿੰਦੇ ਵੀ ਸਾਨੂੰ ਉੱਥੇ ਉੱਤਰੋਂ ਹੁਕਮ ਆਇਆ ਵੀ ਇਹਨੂੰ ਲੈ ਕੇ ਜਾਣਾ ਵਾ।
ਗੁਰਮੀਤ ਸਿੰਘ ਡੀਐਸਪੀ ਸੀ ਜਗਰਾਉਂ?
ਨਹੀਂ, ਉਦੋਂ ਇੰਸਪੈਕਟਰ ਸੀ।
ਇੰਸਪੈਕਟਰ ਸੀ।
ਸਦਰ ਥਾਣੇ ਦੇ ਇੰਚਾਰਜ ਸੀਗੇ।
ਓਕੇ।
ਤੇ ਉਦੋਂ ਬਾਅਦ ਹੁਣ ਐਸਪੀ ਰਿਟਾਇਰ ਹੋਇਆ ਜਾਂਦੇ। ਤੇ ਉਸ ਦਿਨ ਚਲੋ ਲੈ ਗਏ, ਅਸੀਂ ਚਲੋ ਮੋਹਤਬਰ ਬੰਦੇ ਲੈ ਗਏ ਆ, ਤੇ ਇੱਥੇ ਗਰੇਵਾਲ ਸੈਲਰ ਵਾਲੇ ਹੁੰਦੇ ਸੀ, ਉਹਨਾਂ ਦੇ ਕੋਲੇ ਵੀ ਗਏ ਸੀਗੇ ਵੀ ਐਂ ਸਿੰਘ ਸਾਹਿਬ ਨੂੰ ਲੈ ਕੇ ਆਏ ਆ। ਚਲੋ ਉਸ ਦਿਨ ਉਹਨਾਂ ਨੂੰ ਛੱਡਤਾ ਸ਼ਾਮ ਨੂੰ, ਤੇ ਉਦੋਂ ਬਾਅਦ ਦੁਬਾਰੇ 25 ਦਸੰਬਰ 1992 ਨੂੰ ਘਰੋਂ ਲੈ ਗਏ।
ਜੀ।
ਕਿੱਥੇ ਆ? ਕਿ ਗੁਰਦੁਆਰਾ ਸਾਹਿਬ ਆ ਨਾ, ਪਿੱਛੇ ਪੁਲਿਸ ਗੁਰਦੁਆਰਾ ਸਾਹਿਬ ਚਲੀ ਗਈ। ਜਦੋਂ ਕਥਾ ਦਾ ਭੋਗ ਪਿਆ, ਸਿੰਘਾਂ ਨੇ ਦੱਸਤਾ ਵੀ ਭਾਈ ਪੁਲਿਸ ਖੜੀ ਹੈ ਬਾਹਰ। ਜੇ ਭੱਜਣਾ ਦਾ ਬੰਦਾ ਉੱਥੋਂ ਵੀ ਭੱਜ ਸਕਦਾ ਸੀਗਾ। ਉਹ ਭੱਜਣ ਵਾਲੇ ਹੈ ਨਹੀਂ ਸੀਗੇ। ਕਹਿੰਦੇ ਵੀ ਦੱਸੋ ਜੀ, ਕਹਿੰਦੇ ਵੀ ਤੁਹਾਨੂੰ ਸੱਦਿਆ ਵਾ। ਕਿਉਂਕਿ ਬਾਪੂ ਜੀ ਉੱਥੇ ਜਦੋਂ ਆਪਣੇ ਸੰਗਰੂਰ ਜੇਲ੍ਹ ਸੀਗੇ, ਸੰਗਰੂਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਪਹਿਲਾਂ, ਉਹਨਾਂ ਨੂੰ ਜ਼ਹਿਰ ਦਿੱਤਾ ਗਿਆ।
ਅੱਛਾ ਜੀ।
ਤੇ ਉਦੋਂ 3-4 ਮਹੀਨੇ ਉੱਥੇ ਫਿਰ ਰਜਿੰਦਰਾ ਹਸਪਤਾਲ 'ਚ ਐਡਮਿਟ ਰਹੇ ਜਾਂਦੇ।
ਜੀ।
ਤੇ ਫਿਰ ਉਹ ਜ਼ਿਆਦਾ ਮਿਰਚ ਮੁਰਚ ਨਹੀਂ ਖਾਂਦੇ ਸੀਗੇ, ਜਦੋਂ ਪੇਟ ਥੋੜ੍ਹਾ ਖਰਾਬ ਰਹਿੰਦਾ ਸੀਗਾ। ਤੇ ਫਿਰ ਜਦੋਂ ਗੁਰਦੁਆਰਾ ਸਾਹਿਬ ਤੋਂ ਆਏ, ਕਹਿੰਦੇ ਭਾਈ ਇਸ਼ਨਾਨ ਪਾਣੀ ਜਾ ਕੇ ਟਾਇਲਟ ਜਾ ਕੇ ਅਸੀਂ ਵੀ ਚੱਲਦੇ ਹਾਂ ਨਾ। ਜਦੋਂ ਇਸ਼ਨਾਨ ਕਰਕੇ ਬਾਹਰ ਨਿਕਲੇ ਤੇ ਸਾਰੀ ਸੰਗਤ 200-250 ਹੋਊਗਾ ਸਿੰਘ ਇੱਥੇ ਨਾ ਮਗਰ ਹੀ ਆ ਗਿਆ ਸੀਗਾ ਤੇ ਉਹਨਾਂ ਦੇ ਸਾਹਮਣੇ ਗੁਰਮੀਤ ਸਿੰਘ ਪਿੰਕੀ ਜਿਪਸੀ ਦੇ ਵਿੱਚ ਬਿਠਾ ਕੇ ਲੈ ਗਿਆ ਤੇ ਜਾਂਦੇ ਜਾਂਦੇ ਫਤਿਹ ਬੁਲਾ ਗਏ ਸੀਗੇ, ਕਹਿੰਦੇ ਵੀ ਸਰਕਾਰ ਇੱਕ ਜ਼ਿਆਦਾ ਕਾਰਾ ਕਰੂ।
ਵਾਹਿਗੁਰੂ ਵਾਹਿਗੁਰੂ।
ਤੇ ਹਾਂਜੀ, ਮੈਂ ਘਰੇ ਸੀ ਜਾਂਦੇ।
ਤੁਸੀਂ ਉਦੋਂ ਇੱਥੇ ਸੀਗੇ, ਘਰੇ ਸੀਗੇ? ਕਿੰਨੀ ਉਮਰ ਸੀ ਭਾਈ ਸਾਹਿਬ ਤੁਹਾਡੀ?
ਮੇਰੀ ਸੀਗੀ 14-15 ਸਾਲ ਦੀ ਉਦੋਂ ਜਾਂਦੇ।
ਯਾਨੀ ਕਿ ਤੁਹਾਨੂੰ ਯਾਦ ਆਏ ਸਾਰਾ ਸੀ?
ਹਾਂਜੀ, ਮੈਨੂੰ ਸਾਨੂੰ ਸਾਰਾ ਵਾਕਿਆ ਯਾਦ ਹੈ। ਤੇ ਉੱਥੋਂ ਅਸੀਂ ਜਾਂਦੇ ਰਹੇ ਉੱਥੇ ਵੀ ਉਹ ਬਾਹਰਲਾ ਖਾਣਾ ਨਹੀਂ ਖਾਂਦੇ ਸੀਗੇ, ਘਰ ਦਾ ਬਣਿਆ ਹੀ ਖਾਂਦੇ ਸੀਗੇ। ਅਸੀਂ ਪ੍ਰਸ਼ਾਦਾ ਪਾਣੀ ਲੈ ਕੇ ਨਾਲ ਪੰਚਾਇਤ ਸੀ, ਹੋਰ ਸਿੰਘ ਸੀਗੇ ਤੇ ਉਹ ਕਹਿੰਦੇ ਨਹੀਂ ਜੀ। ਫਿਰ ਅਸੀਂ ਮਾਤਾ ਆ ਗਈ, ਅਸੀਂ ਫੇਰ ਲੈ ਕੇ ਪ੍ਰਸ਼ਾਦਾ ਪਾਣੀ, ਫਿਰ ਉਹ ਕਹਿੰਦੇ ਵੀ ਬਾਹਰ ਸੰਤਰੀ ਫੜ ਲੈਂਦਾ ਸੀਗਾ ਜੀ ਗੇਟ ਤੇ। ਤੇ ਉਹ ਕਹਿੰਦੇ ਤੁਸੀਂ ਅੰਦਰ ਨਹੀਂ ਜਾ ਸਕਦੇ।
ਇਹ ਸੀਆਈਏ ਜਗਰਾਉਂ ਦੀ ਗੱਲ ਹੈ?
ਇਹ ਸੀਆਈਏ ਜਗਰਾਉਂ ਵੀ ਤੇ ਸਦਰ ਵੀ।
ਸਦਰ ਵੀ, ਓਕੇ।
ਇਹ ਦੋਨੇ ਥਾਵਾਂ ਤੇ ਕਿਤੇ ਸੀਆਈਏ ਸਟਾਫ ਜੇ ਲੈ ਜਾਂਦੇ, ਕਿਤੇ ਸਦਰ ਲੈ ਜਾਂਦੇ ਸੀਗੇ।
ਸਦਰ ਲੈ ਜਾਂਦੇ
ਤੇ ਸਾਤੋਂ ਭਾਂਡੇ ਫੜ ਕੇ, ਪ੍ਰਸ਼ਾਦਾ ਫੜ ਕੇ ਝੋਲੇ 'ਚੋਂ ਪਾਇਆ ਹੁੰਦਾ ਸੀ, ਉਹ ਫੜ ਲੈਂਦੇ ਸੀਗੇ। ਸ਼ਾਮ ਨੂੰ ਸਾਡੇ ਭਾਂਡੇ ਖਾਲੀ ਦੇ ਦਿੰਦੇ ਸੀ। ਇਹ ਨਹੀਂ ਪਤਾ ਸੀ ਉਹ ਛਕਦੇ ਸੀ, ਇਹ ਨਹੀਂ ਪਤਾ ਸੀ ਪੁਲਿਸ ਵਾਲੇ ਛਕ ਲੈਂਦੇ, ਇਹ ਸਾਨੂੰ ਨਹੀਂ ਪਤਾ ਤੇ ਉਸ ਤੋਂ ਬਾਅਦ ਸਾਡੇ ਪਿੰਡ ਦੇ ਦੋ ਸਿੰਘ ਹੋਰ ਵੀ ਚੱਕੇ ਸੀ ਨਾਲ, ਤੇ ਉਹਨਾਂ ਦੇ ਤਸ਼ੱਦਦ ਵੀ ਕਾਫੀ ਕੀਤਾ ਸੀਗਾ।
ਵਾਹਿਗੁਰੂ ਵਾਹਿਗੁਰੂ।
ਤੇ ਇੱਕ ਦਿਨ ਉੱਥੇ ਪਏ ਸੀਗੇ ਜਾਂਦੇ, ਕਾਫੀ ਤਸ਼ੱਦਦ ਕੀਤਾ ਸੀਗਾ। ਉੱਥੇ ਇੱਕ ਕਮਰੇ 'ਚ ਪਏ ਸੀਗੇ, ਤਾਂ ਉਹ ਜਦੋਂ ਉਹਨਾਂ ਦੇ ਤਸ਼ੱਦਦ ਕਰਨ ਲੱਗੇ, ਕਹਿੰਦੇ ਆਹ ਦੇਖੋ ਤੁਹਾਡਾ ਜਥੇਦਾਰ ਪਿਆ ਵਾ। ਤੇ ਜਾਂਦੇ ਪੁਲਿਸ ਵਾਲੇ ਜਦੋਂ ਉਹ ਬੁੱਚੜ ਕਿਸਮ ਦਾ ਆਦਮੀ ਸੀਗਾ ਆਪਣੇ ਸਵਰਨ ਘੋਟਣਾ।
ਸਵਰਨ ਘੋਟਣਾ, ਹਾਂ, ਐਸਐਸਪੀ ਜਗਰਾਉਂ ਸੀ।
ਹਾਂਜੀ ਹਾਂਜੀ। ਤੇ ਪੁੱਠਾ ਸਿੱਧਾ ਵੀ ਬੋਲੇ ਜਾਣ ਦੇ, ਉਹ ਵਿਚਾਰੇ ਕੀ ਕਰ ਸਕਦੇ, ਉੱਥੇ ਉਹਨਾਂ ਦੀ ਕਸਟਡੀ ਸੀਗੇ। ਕਹਿੰਦੇ ਵੀ ਸਾਨੂੰ ਜਾਂਦੇ ਮੰਦਾ ਚੰਗਾ ਵੀ ਬੋਲੇ ਜਾਂਦੇ ਤੇ ਕਹਿੰਦੇ ਵੀ ਇਹਨਾਂ ਦੇ ਖੱਡਾਂ ਚੋਂ ਖਾੜਕੂ ਕੱਢਣੇ ਆ ਜਾਂਦੇ।
ਵਾਹਿਗੁਰੂ ਵਾਹਿਗੁਰੂ।
ਤੇ ਉਹ ਕਦੇ ਉਹਨਾਂ ਨੇ ਜੋ ਗੱਲ ਹੁੰਦੀ ਸੀਗੀ, ਉਹ ਕਹਿੰਦੇ ਭਾਵੇਂ ਕੁੱਟ ਕੇ ਪੁੱਛ ਲਓ, ਭਾਵੇਂ ਊਂ ਪੁੱਛ ਲਓ, ਜੋ ਮੈਂ ਸੱਚ ਕਹਿਣਾ ਸੱਚ ਕਹਿਤਾ।
ਸੱਚ ਹੀ ਕਹਿਣਾ, ਵਾਹਿਗੁਰੂ।
ਤੇ ਮੇਰੇ ਕੋਲ ਨਾ ਲੁਕਾਉਣ ਵਾਸਤੇ ਕੋਈ ਚੀਜ਼ ਵਾ, ਨਾ ਮੈਂ ਕਦੇ ਅੱਜ ਤੱਕ ਲੁਕਾਈ ਆ। ਜੋ ਕਹਿੰਦਾ ਮੈਂ ਹੈਗੀ ਆ ਸੱਚ ਵਾ। ਤੇ ਉਸ ਤੋਂ ਬਾਅਦ ਅਸੀਂ ਜਾਂਦੇ ਰਹੇ, ਪੰਚਾਇਤਾਂ ਵੀ ਜਾਂਦੀਆਂ ਰਹੀਆਂ। ਚਲੋ ਉਹ ਜਦੋਂ ਸਾਨੂੰ ਪਤਾ ਲੱਗਿਆ ਵੀ ਨਹੀਂ ਛੱਡਦੇ, ਤੇ ਸਾਡੀ ਮਾਤਾ ਨੇ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਪਾਈ, ਉੱਥੋਂ ਵਾਰੰਟ ਅਫੀਸਰ ਲੈ ਕੇ ਆਂਦਾ। ਤਾਂ ਉਹ ਹਾਲਾਤ ਹੀ ਇਹੋ ਜਿਹੇ ਸੀਗੇ, ਕਿਉਂਕਿ ਉੱਥੋਂ ਜਦੋਂ ਕੋਈ ਤੁਰਦਾ ਸੀਗਾ, ਸਰਕਾਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ ਵੀ ਭਾਈ ਉੱਥੋਂ ਵਾਰੰਟ ਅਫੀਸਰ ਆਇਆ ਵਾ। ਇਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਪਾਸੇ ਕਰਤਾ।
ਓਹੋ।
ਤੇ ਜਦੋਂ ਤਕਰੀਬਨ 31 ਦਸੰਬਰ ਨੂੰ, 31 ਦਸੰਬਰ ਤੇ 1 ਜਨਵਰੀ, ਸੌਰੀ, 1 ਜਨਵਰੀ ਨੂੰ 1993 ਨੂੰ ਜਦੋਂ ਉੱਥੇ ਕੈਪਟਨ ਹਰਚਰਨ ਸਿੰਘ ਰੋਡੇ ਵੀ ਆਏ ਸੀ ਉੱਥੇ ਤੇ ਸੰਤ ਨੇ ਭਾਈ, ਅਸੀਂ ਉਹਨਾਂ ਨੂੰ ਕਿਹਾ ਵੀ ਐਂ ਕਰਕੇ ਵੀ ਮੰਦਰ ਪਤਾ ਕਰੋ ਵੀ ਕੀ ਹੈਗਾ ਵਾ।
ਜੀ। 1993।
ਉਹ ਗਏ ਤੇ ਉਦੋਂ ਸਾਰੇ ਜਿੰਨੇ ਅਫੀਸਰ ਸੀ ਸਵਰਨ ਸਿੰਘ ਘੋਟਣਾ ਤੇ ਸੋਢੀ ਹੋਣਾਂ, ਸਾਰਿਆਂ ਦੀ ਬਦਲੀਆਂ ਹੋ ਗਈਆਂ ਸੀ, ਇਹਨਾਂ ਦੇ ਹਾਰ ਪਾਈ ਜਾਂਦੇ ਸੀਗੇ।
ਇਹਨਾਂ ਨੂੰ ਜਦੋਂ ਕਿਹਾ ਵੀ ਇਹ ਕਹਿੰਦੇ ਵੀ ਜਾਂਦੇ ਜਾਂਦੇ ਸਾਡਾ ਕੰਮ ਕਰ ਜਾਓ, ਵੀ ਸਾਡੇ ਜਥੇਦਾਰ ਨੂੰ ਛੱਡ ਦਿਓ। ਉਹ ਕਹਿੰਦੇ ਜੀ ਉਹਨਾਂ ਤੇ ਇੱਥੇ ਕਤਲ ਹੋ ਗਿਆ ਸੀ, ਜਾਂਦੇ ਝੂਠਾ ਹੀ ਕੇਸ ਪਾਤਾ ਜਾਂਦੇ ਵੀ ਇੱਕ ਸਰਕਾਰ ਨੇ ਆਪਦਾ ਬਚਣ ਦੀ ਖਾਤਰ ਕਹਿੰਦੇ ਵੀ ਉਹ 'ਚ ਗ੍ਰਿਫਤਾਰੀ ਪਾਤੀ ਆ ਤੇ ਹੁਣ ਜੇਲ੍ਹ ਤੋਰ ਦੇਣਾ ਵਾ। ਇਹ 31 ਆਪਣੇ 1 ਜਨਵਰੀ ਦੀ ਗੱਲ ਵਾ, ਜਦੋਂ ਉਹਨਾਂ ਦੀਆਂ ਬਦਲੀਆਂ ਹੋ ਰਹੀਆਂ ਸੀ।
ਜੀ।
ਤੇ ਉਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗ ਗਿਆ, ਸਾਨੂੰ ਜਾਂਦੇ ਪਤਾ ਲੱਗਿਆ ਜਿੱਦੇ 4 ਜਨਵਰੀ ਅਖਬਾਰ ਦੇ ਵਿੱਚ ਆਇਆ ਵੀ ਭਾਈ ਸਾਹਿਬ ਨੂੰ ਭਗੌੜੇ ਕਰਾਰ ਦਿੱਤਾ। ਪਰ ਸਾਨੂੰ ਪਤਾ ਸੀਗਾ ਵੀ ਜਿਹੜਾ ਬੰਦਾ ਕੁੱਟ-ਕੁੱਟ ਕੇ ਉਹਦਾ ਸਭ ਕੁਝ ਤੋੜਿਆ ਪਿਆ ਹੋਵੇ, ਉਹ ਕਿੱਥੋਂ ਭੱਜੂਗਾ।
ਓਏ ਹੋਏ ਹੋਏ।
ਤੇ ਇਹ ਜਾਂਦੇ
ਜਾਣੀ ਕਿ ਉਦੋਂ ਤੁਹਾਨੂੰ ਫਿਰ ਸਾਫ਼ ਹੋ ਗਿਆ ਸੀ ਭਾਈ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ।
ਜਾਂਦੇ ਪੁਲਿਸ ਦੇ ਰਿਕਾਰਡ 'ਚ ਤਾਂ ਹੁਣ ਵੀ ਆ ਵੀ ਭਗੌੜੇ ਆ, ਪਰ ਅੱਜ ਤੱਕ ਉਹ ਨਾ ਕਦੇ ਭੱਜੇ ਸੀ, ਨਾ ਭੱਜਣ ਵਾਲੇ ਸੀਗੇ। ਜਾਂਦੇ ਜੋ ਗੱਲ ਕਹਿਤੀ ਸੀ ਉਹ ਉੱਤੇ ਪੂਰੇ ਖਰੇ ਉਤਰਦੇ ਸੀ ਜਾਂਦੇ।
ਸੋ ਜੇ ਮੈਂ ਕਾਨੂੰਨ ਦੀ ਗੱਲ ਕਰਾਂ ਤਾਂ ਤੁਸੀਂ ਦੇਖਣਾ ਵੀ ਅੱਜ ਤੱਕ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਨੂੰ ਕਾਨੂੰਨ ਦੇ ਵਿੱਚ ਭਗੌੜੇ ਕਰਾਰ ਦਿੱਤਾ ਹੋਇਆ ਹੈ। ਬਾਈ ਜੀ, ਜੇ ਮੈਂ ਗੱਲ ਕਰਾਂ, ਤੁਸੀਂ ਇੱਕ ਮੇਰੇ ਆਉਣ ਤੇ 5 ਰੁਪਏ ਵਾਲੀ ਗੱਲ ਸੁਣਾ ਰਹੇ ਸੀ, ਕਿਉਂਕਿ ਉਹ ਜਥੇਦਾਰ ਸਾਹਿਬ ਜੀ ਦੀ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ, ਉਹਨਾਂ ਤੇ ਬੜਾ ਪ੍ਰਭਾਵ ਪਾਉਂਦੀ ਹੈ। ਉਹ ਗੱਲ ਮੈਂ ਚਾਹੁੰਦਾ ਕਿ ਜ਼ਰੂਰ ਸੰਗਤਾਂ ਦੇ ਰੂਬਰੂ ਵੀ ਕੀਤੀ ਜਾਵੇ।
ਉਹ ਇਹ ਸੀਗਾ ਵੀ ਪੰਥ ਦਾ ਪੈਸਾ ਮੇਰੇ ਘਰੇ ਨਾ ਲੱਗੇ ਕਦੇ।
ਜੀ ਜੀ।
ਕਿਉਂਕਿ ਇੱਕ ਵਾਰੀ ਉੱਥੇ ਜਦੋਂ ਜਥੇਦਾਰ ਸਾਹਿਬ ਸੀਗੇ, ਉਹ ਘਰੇ ਮਿਲਣ ਆਏ ਸੀਗੇ, ਚਲੋ ਪੁਲਿਸ ਆ ਗਈ ਸੀਗੀ, ਉਹਨਾਂ ਦੇ ਝੋਲੇ 'ਚ ਨਾ 5 ਰੁਪਈਏ ਸੀਗੇ। ਤੇ ਉਹ ਜਦੋਂ ਉਹ ਚਲੇ ਗਏ, ਉੱਥੇ ਜਾ ਕੇ ਪਤਾ ਲੱਗਾ ਵੀ ਮੇਰੇ ਜੇਬ 'ਚ ਨਾ 5 ਰੁਪਈਏ ਆ ਰਹਿ ਗਏ।
ਰਹਿ ਗਏ।
ਉੱਥੋਂ ਸਿੰਘ ਨੂੰ ਸਪੈਸ਼ਲ ਭੇਜਿਆ ਵੀ ਇਹ ਜਾ ਕੇ ਲੈ ਕੇ ਆਓ, ਵੀ ਕੌਮ ਦਾ ਪੈਸਾ ਮੇਰੇ ਘਰੇ ਨਾ ਲੱਗੇ।
ਵਾਹਿਗੁਰੂ। ਲੱਗ ਜਾਵੇ।
ਜਾਂਦੇ ਉਹ ਘਰੋਂ ਤਾਂ ਕਹਿੰਦੇ ਲਾ ਦਿਓ, ਜਾਂਦੇ ਜਿੰਨੀ ਜਾਇਦਾਦ ਉਦੋਂ ਸੀਗੀ, ਸਾਡੀ ਜੱਦੀ ਜਾਇਦਾਦ ਵਾ, ਉਨੀ ਹੁਣ ਵਾ।
ਉਨੀ ਹੁਣ।
ਕਹਿੰਦੇ ਕਦੇ ਉਹਨਾਂ ਨੇ ਕੋਈ ਲੁੱਟ ਖੋਹ ਨਹੀਂ ਕੀਤੀ, ਕੁਛ ਨਹੀਂ ਕੀਤਾ, ਕਦੇ ਕਿਸੇ ਤੋਂ ਪੈਸਾ ਨਹੀਂ ਮੰਗਿਆ। ਤੇ ਕਹਿੰਦੇ ਘਰੋਂ ਲਾ ਦਿੰਦੇ ਸੀਗੇ, ਕਹਿੰਦੇ ਵੀ ਕੌਮ ਦਾ ਪੈਸਾ ਮੇਰੇ ਘਰੇ ਨਾ ਲੱਗੇ।
ਵਾਹਿਗੁਰੂ।
ਕਹਿੰਦਾ ਮੈਂ ਕੌਮ ਦਾ ਵਾਂ, ਘਰੇ ਸਾਡੀ ਮਾਤਾ ਨੂੰ ਕਹਿੰਦੇ ਤੂੰ ਬੱਚਿਆਂ ਦਾ ਪਾਲਣ ਪੋਸ਼ਣ ਕਰੋ, ਵੀ ਮੈਂ ਕੌਮ ਦਾ ਵਾਂ, ਮੈਨੂੰ ਕੌਮ ਜਿੱਥੇ ਕਹੂਗੀ ਮੈਂ ਉੱਥੇ ਜਾਣਾ।
ਜਿਵੇਂ ਭਾਈ ਵੀ ਜਥੇਦਾਰ ਸਾਹਿਬ ਕਾਰਜਕਾਰੀ ਜਥੇਦਾਰ ਰਹੇ ਨੇ, ਐਡਾ ਵੱਡਾ ਅਹੁਦਾ ਰਿਹਾ, ਰੁਤਬਾ ਰਿਹਾ, ਸਿੱਖ ਸੰਗਤ ਦੇ ਬੜਾ ਨੇੜੇ ਰਹੇ ਨੇ, ਇਸ ਤੋਂ ਇਲਾਵਾ ਪੰਥ ਦੇ ਆਪਾਂ ਕਹਿ ਲਈਏ ਮਹਾਨ ਸ਼ਖਸੀਅਤ ਰਹੇ ਨੇ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਜਦੋਂ ਭਾਈ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਜਦੋਂ ਉਸ ਤੋਂ ਬਾਅਦ ਦੋ ਵਾਰ 5-5 ਸਾਲ ਕਾਂਗਰਸ ਸਰਕਾਰ ਰਹਿ ਗਈ, ਤਿੰਨ ਵਾਰ ਅਕਾਲੀ ਦਲ ਬਾਦਲ ਸਰਕਾਰ ਰਹਿ ਗਈ, 25 ਸਾਲ ਇਹ ਲੰਘ ਗਏ। ਕੀ ਚਾਹੇ ਉਹ ਬਾਦਲ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ, ਕੀ ਕਿਸੇ ਨੇ ਵੀ ਕੋਈ ਇਨਸਾਫ ਦੀ ਗੱਲ ਜਾਂ ਕਿਸੇ ਤਨ ਪੱਤ ਨੇ ਗੱਲ ਜਿਹੜੀ ਉਹਨਾਂ ਦੀ ਸ਼ਹਾਦਤ ਵਾਲੀ ਨਹੀਂ ਲਾਈ?
ਨਹੀਂ।
ਤੁਹਾਡੇ ਕੋਲੇ ਆਉਂਦੇ ਰਹੇ ਨੇ?
ਨਹੀਂ, ਆਉਂਦੇ ਰਹੇ ਆ। ਜਦੋਂ ਸ਼ਹੀਦ ਕੀਤੇ ਸੀਗੇ, ਉਸ ਦਿਨ ਬਾਦਲ ਸਾਹਿਬ ਵੀ ਆਏ, ਟੌਹੜਾ ਸਾਹਿਬ ਵੀ ਆਏ, ਮਾਨ ਸਾਹਿਬ ਵੀ ਆਏ, ਬਾਬਾ ਜੋਗਿੰਦਰ ਸਿੰਘ ਰੋਡੇ ਵੀ ਆਏ, ਪਰ ਉਹਨਾਂ ਨੂੰ ਘਰੇ ਨਹੀਂ ਆਉਣ ਦਿੱਤਾ ਸੀਗਾ। ਅੱਛਾ। ਜਿੱਦੇ ਸ਼ਹੀਦ ਕੀਤੇ। ਤੇ ਉਸ ਤੋਂ ਬਾਅਦ ਉਹ ਕਹਿੰਦੇ ਜਦੋਂ ਬਾਦਲ ਸਰਕਾਰ ਦੀ ਆਈ ਆ, 97 ਚ।
ਸਰਕਾਰ। 97 ਜੀ।
ਤੇ ਉਦੋਂ ਅਸੀਂ ਉਹਨਾਂ ਕੋਲੇ ਗਏ ਵੀ ਐਂ ਕਰਕੇ ਬਈ ਤੁਹਾਡੇ ਕਹਿਣ ਦਾ ਸੀ ਵੀ ਇਨਕੁਆਇਰੀ ਕਰਾਵਾਂਗੇ, ਤੇ ਇਨਕੁਆਇਰੀ ਕਰਾਈ ਆ ਤੇ ਉਦੋਂ ਬਾਅਦ ਉਹ ਜਾਣਦੇ ਆ ਵੀ ਉਹ ਲਾਗੂ ਕਿਉਂ ਨਹੀਂ ਹੋਈ, ਠੰਡੇ ਬਸਤੇ 'ਚ ਪੈ ਗਈ।
ਠੰਡੇ ਬਸਤੇ ਚ ਪੈ ਗਈ ਗੱਲ।
ਉਸ ਤੋਂ ਬਾਅਦ ਬਾਦਲ ਸਰਕਾਰ ਬਦਲ ਗਈ, ਉਦੋਂ ਕੈਪਟਨ ਸਰਕਾਰ ਆਈ ਜੀ 2002 ਦੇ ਵਿੱਚ।
2 ਚ।
ਉਹਨਾਂ ਨੇ ਇੱਕ ਇਨਕੁਆਇਰੀ ਹੋਰ ਕੀਤੀ ਆਪਣੇ ਮੁਖਵਿੰਦਰ ਸਿੰਘ ਛੀਨਾ ਤੇ ਆਪਣੇ ਗੁਰਪ੍ਰੀਤ ਸਿੰਘ ਤੂਰ ਸ਼ਾਇਦ ਇਹ ਜਾਂ ਉਹ ਸੀਗਾ, ਤੇ ਉਹਨਾਂ ਨੇ ਉਹ ਬੀਪੀ ਤਿਵਾੜੀ ਤੋਂ ਉਲਟ ਸਾਰੀ ਜਾਂਦੇ ਰਿਪੋਰਟ ਉਲਟ ਬਣਾਤੀ।
ਜੀ ਜੀ ਜੀ।
ਕਹਿੰਦੇ ਜੀ ਉਹ ਤਾਂ ਮਾਰੇ ਨਹੀਂ ਗਏ ਪੁਲਿਸ ਨੇ, ਉਹ ਤਾਂ ਭਗੌੜੇ ਹੋ ਗਏ ਇਹਨਾਂ ਦੀ ਹਿਰਾਸਤ ਚੋਂ, ਤੇ ਉਹਨਾਂ ਨੂੰ ਕੋਰਟ ਦੇ ਵਿੱਚ ਕੀਤਾ ਵੀ ਉਹਨਾਂ ਨੂੰ ਫੜ ਕੇ ਕੋਰਟ ਵਿੱਚ ਲੱਭ ਕੇ ਪੇਸ਼ ਕੀਤਾ ਜਾਵੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਉਸ ਤੋਂ ਬਾਅਦ ਫੇਰ 7 ਦੇ ਵਿੱਚ ਆਉਂਦੇ ਆ, ਕਾਂਗਰਸ ਆਉਂਦੀ ਆ, ਕੈਪਟਨ ਸਰਕਾਰ ਆਉਂਦੀ ਆ, ਫਿਰ ਕੋਈ ਗੱਲਬਾਤ ਨਹੀਂ, ਹਿਲਜੁਲ ਨਹੀਂ ਹੋਈ।
ਨਹੀਂ, ਕੋਈ ਨਹੀਂ ਆਈ। ਉਦੋਂ ਬਾਅਦ ਕੋਈ ਸਰਕਾਰਾਂ ਆਈਆਂ ਵਾ, ਪੰਜ ਸਰਕਾਰਾਂ ਇਹ ਹੋ ਗਈਆਂ, ਛੇਵੀਂ ਸਰਕਾਰ ਇਹ ਆ, ਤੇ ਹਾਲੇ ਤੱਕ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜਾਂਦਾ।
ਹਾਂ, 2007 ਚ ਅਕਾਲੀ ਦਲ ਬਾਦਲ, 12 ਚ ਫੇਰ ਬਾਦਲ ਰਹਿੰਦੇ ਨੇ, ਕੋਈ ਇਨਸਾਫ ਦੀ ਗੱਲ ਨਹੀਂ ਹੋਈ।
ਹਾਂਜੀ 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 ਹਾਂਜੀ, ਕੋਈ ਨਹੀਂ ਆਇਆ ਜਾਂਦੇ। ਉਦੋਂ ਬਾਅਦ ਫਿਰ ਕਾਂਗਰਸ ਸਰਕਾਰ ਆਈ ਆ, ਹੁਣ ਇਹ ਛੇਵੀਂ ਇਹ ਸਰਕਾਰ ਵਾ, ਸਾਨੂੰ ਨਹੀਂ ਲੱਗਦਾ ਵੀ ਸਰਕਾਰਾਂ ਕੋਈ ਇਨਸਾਫ ਦੇਣਗੀਆਂ।
ਹੁਣ ਜਿਹੜੀ ਮੌਜੂਦਾ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਕੀ ਕਹਿੰਦੀ ਆਮ ਲੋਕਾਂ ਦੀ ਹਿਤੈਸ਼ੀ ਆ, ਕੋਈ ਮਾੜੀ ਮੋਟੀ ਆਸ ਲੱਗ ਰਹੀ ਹੈ ਜਾਂ ਤੁਸੀਂ ਇਹਨਾਂ ਤੱਕ ਕੋਈ ਪਹੁੰਚ ਕੀਤੀ ਹੈ ਜੀ?
ਨਹੀਂ ਜੀ, ਅਸੀਂ ਕੋਈ ਪਹੁੰਚ ਨਹੀਂ ਕੀਤੀ। ਹੁਣ ਜਦੋਂ ਕੇਸ ਖੁੱਲਿਆ ਵਾ ਅਸੀਂ ਪਹੁੰਚ ਕਰਾਂਗੇ ਜਾਂਦੇ, ਠੀਕ ਹੈ ਜੀ।
ਹੂੰ
ਦੇਖੋ ਅਗਾਂਹ ਉਹਨਾਂ ਨੇ ਕਰਨਾ ਨਾ ਕਰਨਾ ਉਹਨਾਂ ਦੇ ਵੱਸ ਵਿੱਚ ਵਾ।
ਹੂੰ ਆਸ ਦੀ ਕਿਰਨ ਜਾਗੀ ਹੈ ਜਿਵੇਂ ਹੁਣ ਕੇਸ ਖੁੱਲਿਆ ਜੀ?
ਹੁਣ ਆਸ ਦੀ ਕਿਰਨ ਤਾਂ ਜਾਗੀ ਆ, ਪਰ ਦੇਖੋ ਉੱਥੇ ਕਈ ਗੱਲਾਂ ਕਾਨੂੰਨੀ ਤੌਰ ਤੇ ਆ ਜਾਂਦੀਆਂ ਵਾ। ਜਿਵੇਂ ਦੂਜੀ ਰਿਪੋਰਟ ਆਈ ਸੀਗੀ, ਉਹਨਾਂ ਦੇ ਵਿੱਚ ਜਮਾਂ ਭਗੌੜੇ ਕਰਾਰ ਦਿੱਤਾ ਸੀਗਾ, ਤੇ ਸਾਰੇ ਕਾਨੂੰਨੀ ਪੱਖ ਤੋਂ ਕਰਕੇ ਅਸੀਂ FIR ਦਰਜ ਕਰਾਉਣ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੀ।
ਹੂੰ ਜੇ ਮੈਂ ਬਾਈ ਜੀ ਪੁਰਾਣੀ ਉਸੇ ਗੱਲ ਤੇ ਆਵਾਂ, ਜਦੋਂ ਮੈਂ ਜਥੇਦਾਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਜਦੋਂ ਕਹਿੰਦੇ ਆ ਵੀ ਜੋ ਸੁਣਨ ਦੇ ਵਿੱਚ ਆ ਰਿਹਾ ਜਾਂ ਆਪਣੇ ਇਲਾਕੇ ਦੇ ਜਿਹੜੇ ਲੋਕ ਨੇ ਜਾਂ ਆਪਾਂ ਕਹਿ ਲਈਏ ਜੋ ਇਹ ਗੱਲਾਂ ਕਰਦੇ ਨੇ ਵੀ ਭਾਈ ਸਾਹਿਬ ਨੂੰ ਜਿਹੜੀ ਉਹਨਾਂ ਦਾ ਸਰੀਰ ਸੀਗਾ ਉਹਨਾਂ ਨੂੰ ਟੋਟੇ ਟੋਟੇ ਕਰਕੇ ਦਰਿਆ ਦੇ ਵਿੱਚ ਜਿਹੜਾ ਰੋੜਿਆ ਗਿਆ, ਤੁਹਾਨੂੰ ਇਸ ਮਾਮਲੇ 'ਚ ਤੁਹਾਡਾ ਕਿੰਨਾ ਕੁ ਪਤਾ ਜਾਂ ਕੀ ਗੱਲਬਾਤ ਹੈ ਤੁਹਾਡੀ?
ਹਾਂਜੀ, ਦੇਖੋ ਜੀ, ਇਹ ਹੈਗਾ ਵਾ ਜਾਂਦੇ ਉਹਨਾਂ ਨੂੰ ਜਦੋਂ ਉਹਨਾਂ ਨੂੰ ਸ਼ਹੀਦ ਕਰਤਾ, ਉਹਨਾਂ ਨੇ ਇਹ ਸੀਗਾ ਵੀ ਜੇ ਆਪਾਂ ਡੈੱਡ ਬੋਡੀ ਉੱਦਾਂ ਹੀ ਆਪਾਂ ਰੋੜਤੀ ਤੇ ਕਦੇ ਉਹ ਤਰ ਕੇ ਤਾਂ ਆ ਸਕਦੀ ਆ।
ਜੀ। ਵਾਹਿਗੁਰੂ ਵਾਹਿਗੁਰੂ
ਤੇ ਉਹਨਾਂ ਦਾ ਪਤਾ ਲੱਗਿਆ ਵੀ ਸਿੱਧਵਾਂ ਠਾਣੇ ਦੇ ਵਿੱਚ ਉੱਥੇ ਟੋਟੇ ਟੋਟੇ ਕੀਤੇ ਆ, ਤੇ ਉਹ ਇੱਕ ਕਮਰਾ ਵਾ ਹੁਣ ਵੀ ਜਿਹੜਾ ਪੁਰਾਣਾ ਥਾਣਾ ਵਾ, ਉੱਥੇ ਤੁਸੀਂ ਜਾ ਸਕਦੇ ਆ ਵੀ ਉਹ ਕਮਰਾ ਉਸ ਤਰ੍ਹਾਂ ਬੰਦ ਵਾ, ਉਹ ਖੁੱਲ੍ਹਦਾ ਨਹੀਂ ਇਹ।
ਵਾਹਿਗੁਰੂ ਵਾਹਿਗੁਰੂ।
ਉਹ ਭੈ ਲੱਗਦਾ ਕੁਛ ਹੁੰਦਾ ਇਹਨਾਂ ਇਹ ਉਹ ਜਾਣਦੇ ਆ ਨਾ, ਤੇ ਕਹਿੰਦੇ ਉੱਥੇ ਹਾਲ ਤੱਕ ਵੀ ਉਹ ਕਮਰੇ 'ਚ ਵੜਦਾ ਨਹੀਂ ਕੋਈ।
ਫਿਰ ਇਸ ਤੋਂ ਬਾਅਦ ਐਡੀ ਵੱਡੀ ਗੱਲ ਹੋ ਜਾਂਦੀ ਆ, ਮਾਤਾ ਜੀ ਹੋਰਾਂ ਜਾਂ ਤੁਸੀਂ ਪਰਿਵਾਰ ਨੇ ਆਪਦੇ ਮਨ ਨੂੰ ਕਿਸ ਤਰੀਕੇ ਸੰਤੁਸ਼ਟ ਕੀਤਾ ਜਾਂ ਕਿਸ ਤਰੀਕੇ?
ਹਾਂ, ਪਰਮਾਤਮਾ ਭਾਣਾ ਤਾਂ ਮੰਨਣਾ ਪੈਂਦਾ ਹੀ ਆ।
ਵਾਹਿਗੁਰੂ।
ਪਰ ਗਿਲਾ ਵੀ ਜ਼ਰੂਰ ਆ ਵੀ ਕੌਮ ਦਾ ਜਥੇਦਾਰ ਸੀ, ਸਾਡੇ ਤਾਂ ਚਲੋ ਪਿਤਾ ਸੀਗੇ ਤੇ ਇਨਸਾਫ ਨਹੀਂ ਮਿਲਿਆ।
ਅੱਜ ਵੀ ਚੀਸ ਹੈ ਉਹ ਮਨ 'ਚ?
ਹਾਂਜੀ।
ਕੌਮ ਪ੍ਰਤੀ ਕੋਈ ਉਲਾਂਭਾ ਜਾਂ ਕੋਈ ਸ਼੍ਰੋਮਣੀ ਕਮੇਟੀ ਪ੍ਰਤੀ ਕੋਈ ਜਿਹੜਾ ਦਿਲ 'ਚ
ਨਹੀਂ, ਉਲਾਂਭਾ ਤਾਂ ਆਪਾਂ ਕਿਹਨੂੰ ਦੇ ਸਕਦੇ ਹਾਂ? ਪਰਮਾਤਮਾ ਨੂੰ ਕਹਿ ਸਕਦੇ ਹਾਂ, ਪਰਮਾਤਮਾ ਤੂੰ ਹੀ ਇਨਸਾਫ ਦਵਾਉਣਾ ਵਾ।
ਵਾਹਿਗੁਰੂ।
ਕਿਸੇ ਦੇ ਵਿੱਚ ਵਸ ਕੇ ਦੇ ਦੇਵੇ ਤੇ ਉਹ ਵਸਣਾ ਤਾਂ ਪਰਮਾਤਮਾ ਕਿਸੇ ਵਿੱਚ ਵਸ ਕੇ ਹੀ ਆ। ਜਿਵੇਂ ਹੁਣ ਉਹ ਦਰਸ਼ਨ ਸਿੰਘ ਆਪਣੇ ਸੀਗਾ ਠੂਰ ਵਾਲਾ, ਉਹਨੇ ਵੀ ਦੱਸਿਆ ਵੀ ਮੇਰੇ ਸਾਹਮਣੇ ਆਹ ਕੁਛ ਹੋਇਆ ਵਾ, ਜਾਂ ਹੋਰ ਵੀ ਤਾਂ ਹੈਗੇ ਆ ਵਿੱਚ। ਤੇ ਜਿਵੇਂ ਸਾਡੇ ਪਿੰਡ ਦੇ ਉਹਨਾਂ ਨੂੰ ਪਤਾ ਸੀਗਾ ਵੀ ਸਾਡੇ ਸਾਹਮਣੇ ਆ ਇੰਨਾ ਤਸ਼ੱਦਦ ਹੋਇਆ ਵਾ। ਇਹਨਾਂ ਨੇ ਪੁਲਿਸ ਦੀ ਥਿਊਰੀ ਤਾਂ ਇਹ ਕਹਿੰਦੀ ਆ ਵੀ ਅਸੀਂ 2 ਤਰੀਕ ਨੂੰ ਗ੍ਰਿਫਤਾਰ ਕੀਤਾ ਵਾ।
2 ਜਨਵਰੀ।
2 ਜਨਵਰੀ 1993 ਨੂੰ। ਉਹ ਤਾਂ ਕੇਸ 'ਚ ਇਹ ਕਹਿੰਦੇ ਵੀ 2 ਜਨਵਰੀ 1993 ਨੂੰ ਗ੍ਰਿਫਤਾਰ ਕੀਤਾ, ਪਰ ਸਾਰੇ ਇਲਾਕੇ ਨੂੰ ਪਤਾ ਵਾ ਵੀ ਉਹਨਾਂ ਨੂੰ 25 ਦਸੰਬਰ 1992 ਨੂੰ ਘਰੋਂ ਲੈ ਗਏ ਆ। ਗੁਰਮੀਤ ਸਿੰਘ ਇੰਸਪੈਕਟਰ ਸੀਗਾ, ਉਹ ਘਰੋਂ ਲੈ ਕੇ ਜਾਂਦਾ ਵਾ।
ਦੋਸਤੋ, ਜਿਵੇਂ ਕਿਹਾ ਜਾਂਦਾ ਹੈ, ਰਾਜਨੀਤੀ ਪੈਰ ਦੀ ਜੁੱਤੀ ਹੈ। ਬਿਲਕੁਲ ਰਾਜਨੀਤੀ ਪੈਰ ਦੀ ਜੁੱਤੀ ਹੈ। ਇਹ ਸ਼ਬਦ ਮੈਂ ਕਿਉਂ ਕਹਿ ਰਿਹਾ? ਭਾਈ ਸਾਹਿਬ ਦੇ ਸੁਪੁੱਤਰ ਭਾਈ ਹਰੀ ਸਿੰਘ ਜੀ ਕਾਉਂਕੇ, ਅੱਖਾਂ ਦੇ ਵਿੱਚ ਹੰਝੂ ਨੇ, ਪਾਣੀ ਹੈ। ਕਿਉਂ ਹੈ? ਕਿਉਂਕਿ ਜਥੇਦਾਰ ਸਾਹਿਬ ਕੌਮ ਦੇ ਜਥੇਦਾਰ ਸੀ, ਪਰ ਇਹਨਾਂ ਦੇ ਪਿਤਾ ਜੀ ਸੀ। ਸੋ ਰਾਜਨੀਤੀ ਪੈਰ ਦੀ ਜੁੱਤੀ ਮੈਂ ਇਸ ਲਈ ਕਹਿ ਰਿਹਾ, 25 ਸਾਲ ਸਰਕਾਰਾਂ ਨੇ ਰਾਜ ਕੀਤਾ, ਚਾਹੇ ਉਹਦੇ ਵਿੱਚ ਅਕਾਲੀ ਦਲ ਬਾਦਲ ਸੀ ਤੇ ਚਾਹੇ ਕਾਂਗਰਸ ਸੀ। ਮੈਂ ਦੋਨਾਂ ਸਰਕਾਰਾਂ ਨੂੰ ਕਹਿ ਰਿਹਾ, ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਸਾਡੇ ਲੋਕ ਹਰ ਵਾਰ ਇਸ ਰਾਜਨੀਤਿਕ ਲੋਟੂ ਟੋਲਿਆਂ ਦੇ ਮਗਰ ਲੱਗ ਕੇ ਇਹਨਾਂ ਦੇ ਨਾਲ ਆਪਸ ਦੇ ਵਿੱਚ ਲੜਦੇ ਨੇ, ਇਹਨਾਂ ਦੇ ਮਗਰ ਲੱਗ ਕੇ। ਸ਼ਰਮ ਆਉਣੀ ਚਾਹੀਦੀ ਹੈ, ਪਿੰਡਾਂ ਦੇ ਵਿੱਚ ਅਸੀਂ ਆਪਸੀ ਦੁਸ਼ਮਣੀਆਂ ਪਾ ਲੈਂਦੇ ਹਾਂ ਇਸ ਲੋਟੂ ਸਰਕਾਰਾਂ ਦੇ ਕਰਕੇ। ਸੋ ਇਦੋਂ ਬੇਇਨਸਾਫੀ ਕੀ ਹੋ ਸਕਦੀ ਹੈ ਕਿ ਕੌਮ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। 25 ਸਾਲ ਇਹਨਾਂ ਦੋ ਪਾਰਟੀਆਂ ਨੇ ਰਾਜ ਕੀਤਾ ਅਤੇ ਹੁਣ 2 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਰਾਜ ਕਰ ਰਹੀ। ਮੈਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਬਹੁਤ ਵੱਡਾ ਨਾਮ ਸੀ ਭਾਈ ਗੁਰਦੇਵ ਸਿੰਘ ਕਾਉਂਕੇ, ਉਹਨਾਂ ਦੀ ਸ਼ਹਾਦਤ ਕਿਸ ਤਰੀਕੇ ਹੋਈ, ਪਰਿਵਾਰ ਦਾ ਕੀ ਹਾਲ ਹੈ, ਪਰਿਵਾਰ ਕਿਵੇਂ ਉਸ ਤੋਂ ਬਾਅਦ ਭਾਣਾ ਮੰਨਿਆ, ਕਿਵੇਂ ਜ਼ਿੰਦਗੀ ਬਤੀਤ ਕੀਤੀ, ਕਿਸ ਤਰੀਕੇ ਜਿਹੜੇ ਆਉਣ ਵਾਲੇ ਕਾਰਜ ਸੀ ਪਰਿਵਾਰ ਦੇ, ਉਹ ਇਹਨਾਂ ਨੇ ਸੰਪੂਰਨ ਕੀਤੇ। ਧੰਨ ਨੇ ਉਹ ਮਾਤਾ ਜੀ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਸਿੰਘਣੀ, ਜਿਨ੍ਹਾਂ ਨੇ ਬੱਚਿਆਂ ਨੂੰ ਇੰਨੀ ਸਿੱਖਿਆ, ਵਧੀਆ ਸਿੱਖਿਆ ਦਿੱਤੀ ਅਤੇ ਇਹਦੇ ਨਾਲ ਨਾਲ ਜਿਹੜਾ ਉਹਨਾਂ ਦੇ ਔਰਾ ਸੀ, ਜਿਹੜੇ ਉਹਨਾਂ ਦੇ ਲਿੰਕ ਸੀਗੇ, ਉਹਨਾਂ ਨਾਲ ਵੀ ਅੱਜ ਤੱਕ ਸੰਬੰਧ ਕਾਇਮ ਰੱਖੇ। ਸੋ ਇਸ ਲਈ ਸਮੇਂ ਦੀਆਂ ਸਰਕਾਰਾਂ ਨੂੰ ਮੈਂ ਸੋਚਦਾ ਹਾਂ ਚੱਪਣੀ 'ਚ ਨੱਕ ਡਬੋ ਕੇ ਮਰਨਾ ਚਾਹੀਦਾ ਹੈ, ਜੇ ਅੱਜ ਵੀ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਨੂੰ ਇਨਸਾਫ ਨਹੀਂ ਮਿਲਦਾ। ਭਾਈ ਸਾਹਿਬ, ਕੋਈ ਕਿਉਂਕਿ ਤੁਹਾਡੇ ਪਿਤਾ ਜੀ ਸੀ, ਕੌਮ ਲਈ ਉਹ ਜਥੇਦਾਰ ਸੀ, ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਤੁਹਾਡਾ ਕੋਈ ਉਹਨਾਂ ਪ੍ਰਤੀ ਕੋਈ ਯਾਦ ਜਿਹੜੀ ਅਜਿਹੀ ਸਾਂਝੀ ਕਰਨੀ ਹੋਵੇ ਜਾਂ ਕੋਈ ਅਜਿਹੀ ਗੱਲ ਜਿਹੜੀ ਤੁਸੀਂ ਸਾਂਝੀ ਕਰਨੀ ਹੋਵੇ?
ਤਕਰੀਬਨ ਉਹਨਾਂ ਨੂੰ ਆਦੀ ਹੋਣੀ ਤਾਂ ਪਹਿਲਾਂ ਪਤਾ ਲੱਗ ਚੁੱਕਿਆ ਸੀ, ਕਿਉਂਕਿ ਉਹ ਹਮੇਸ਼ਾ ਬਾਣੀ ਪੜ੍ਹਦੇ ਰਹਿੰਦੇ ਸੀਗੇ। ਜਦੋਂ ਸੰਨ 92 ਦੇ ਵਿੱਚ ਜਦੋਂ ਆਏ ਆ ਤੇ ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਸਾਰਾ ਪਰਿਵਾਰ ਇਕੱਠਾ ਬਹਿ ਕੇ ਰਹਿਰਾਸ ਸਾਹਿਬ ਦਾ ਪਾਠ ਕਰਦੇ ਸੀਗੇ ਤੇ ਉਹ ਸ਼ਾਮ ਨੂੰ ਅਰਦਾਸ ਉਹਨਾਂ ਨੇ ਕਰਨੀ ਹੁੰਦੀ ਸੀਗੀ।
ਜੀ, ਵਾਹਿਗੁਰੂ।
ਜਦੋਂ ਅਰਦਾਸ ਕਰਦੇ ਸੀ, ਉਹ ਇੱਕੋ ਹੀ ਗੱਲ ਕਹਿੰਦੇ ਸੀਗੇ ਵੀ ਸੱਚੇ ਪਾਤਸ਼ਾਹ, ਜਿਵੇਂ ਬੰਦਾ ਸਿੰਘ ਬਹਾਦਰ ਤੇ ਪੰਜ ਚੀਜ਼ ਬਖਸ਼ ਬਖਸ਼ ਕਰਕੇ ਬਖਸ਼ ਕੀਤੀ ਸੀ, ਵੀ ਮੈਨੂੰ ਸ਼ਹੀਦੀ ਬਖਸ਼ ਕਰੀ, ਮੈਂ ਹੱਡ ਗੋਡੇ ਰਗੜ ਕੇ ਨਾ ਮਰਾਂ।
ਵਾਹਿਗੁਰੂ, ਵਾਹਿਗੁਰੂ।
ਉਸ ਤੋਂ ਬਾਅਦ ਉਹ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਦੇ ਆ, 10 ਕੁ ਦਿਨ ਪਹਿਲਾਂ ਦੀ ਗੱਲ ਵਾ, ਤੇ ਮੈਂ ਇੱਕ ਵਿਹੜੇ 'ਚ ਫਿਰਦਾ ਸੀਗਾ।
ਵਾਹਿਗੁਰੂ।
ਮੈਨੂੰ ਕੋਲੇ ਬਿਠਾ ਕੇ ਕਹਿੰਦੇ ਵੀ ਬੀਬੀ ਆ ਅੱਖ ਰੱਖੇ ਤੇ।
ਬੰਦਾ ਭਾਵੁਕ ਹੋ ਜਾਂਦਾ, ਇਨਸਾਨ ਦਾ ਭਾਵੁਕ ਹੋਣਾ ਸੁਭਾਵਿਕ ਹੈ, ਕਿਉਂਕਿ ਕਿਸੇ ਦਾ ਬਾਪ, ਉਹ ਵੀ ਅੱਜ ਤੱਕ ਇੰਨੇ ਸਾਲਾਂ ਬਾਅਦ ਵੀ ਇਹੀ ਤੱਕੀ ਜਾਣਾ ਵੀ ਖੌਰੇ ਕੋਈ ਇਨਸਾਫ ਦੀ ਜਿਹੜੀ ਕਿਰਨ ਹੈ ਉਹ ਮਿਲ ਜਵੇ, ਖੌਰੇ ਇਨਸਾਫ ਮਿਲ ਜਵੇ, ਕਿਸੇ ਤਰੀਕੇ ਸਾਨੂੰ ਮਨ ਨੂੰ ਸੰਤੁਸ਼ਟੀ ਆ ਜਾਏ ਪਰਿਵਾਰ ਦੇ ਨੂੰ, ਇਸ ਲਈ ਭਾਵੁਕ ਹੋਣਾ ਸੁਭਾਵਿਕ ਹੈ।
ਨੂੰ ਸਾਡੀ ਮਾਤਾ ਵੀ ਕੋਲੇ ਬੈਠੀ ਸੀਗੀ ਤੇ ਮੈਨੂੰ ਕਹਿੰਦੇ ਵੀ ਤੂੰ ਮਾਤਾ ਉਹਨਾਂ ਦੇ ਆਖੇ ਲੱਗਿਆ ਕਰ, ਵੀ ਜੋ ਮਾਤਾ ਕਹਿੰਦੀ ਕਰਿਆ ਕਰ। ਸਾਡੀ ਮਾਤਾ ਉਲਟਾ ਕਹਿੰਦੀ ਵੀ ਕੀ ਗੱਲ, ਤੁਸੀਂ ਕਾਹਤੋਂ ਇਹ ਗੱਲ ਕਹਿੰਦੇ ਆ? ਤੇ ਮੁੜ ਕੇ ਉਹਨਾਂ ਨੇ ਉਲਟਾ ਗੱਲ ਟਾਲਤੀ, ਕਹਿੰਦੇ ਮੇਰਾ ਕੀ ਪਤਾ ਕਦੋਂ ਮੈਨੂੰ ਜੇਲ੍ਹ ਚ ਲੈ ਜਾਣ, ਮੈਨੂੰ ਵੀ ਕੀ ਕਰਨ ਹਨਾ। ਮੈਂ ਕਹਿੰਦਾ ਵੀ ਤੁਸੀਂ ਵੱਡੇ ਹੋ ਗਏ, ਵੀ ਹੁਣ ਜ਼ਿੰਮੇਵਾਰੀ ਸਾਂਭਣ ਵਾਲੇ ਹੋ ਗਏ।
ਜੀ। ਸੋ ਤੁਸੀਂ ਅੱਜ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਘਰ ਤੋਂ ਤੁਸੀਂ ਇਹ ਜਿਹੜੀਆਂ ਇੰਟਰਵਿਊ ਦੇਖ ਰਹੇ ਸੀ, ਅੱਜ ਤੁਹਾਨੂੰ ਮਿਲਾਇਆ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਸੁਪੁੱਤਰ ਭਾਈ ਹਰੀ ਸਿੰਘ ਕਾਉਂਕੇ ਹੋਰਾਂ ਨਾਲ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਰਕਾਰਾਂ ਤੋਂ ਇਨਸਾਫ ਨਹੀਂ ਮਿਲਿਆ, ਸੋ ਹੁਣ ਇਸ ਆਸ ਤੇ ਉਮੀਦ ਦੇ ਨਾਲ ਕਿ ਜਲਦੀ ਇਸ ਮਸਲੇ ਤੇ ਜੇ ਕੇਸ ਇਹ ਦੁਬਾਰਾ ਉੱਠਿਆ ਹੈ ਤੇ ਜਿਹੜੇ ਪੁਲਿਸ ਆਫੀਸਰ ਇਹਦੇ ਵਿੱਚ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ, ਫਿਰ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਸਰੀਰ ਨੂੰ ਟੋਟੇ ਟੋਟੇ ਕਰਕੇ ਦਰਿਆ ਦੇ ਵਿੱਚ ਵਹਾ ਦਿੱਤਾ ਗਿਆ, ਸੁੱਟ ਦਿੱਤਾ ਗਿਆ, ਪਰਿਵਾਰ ਨੂੰ ਉਹਨਾਂ ਦੇ ਅੰਤਿਮ ਦਰਸ਼ਨ ਤੱਕ ਨਹੀਂ ਕਰਨ ਦਿੱਤੇ ਗਏ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲੇ। ਜੀ ਬਾਈ।
ਇੱਕ ਹੋਰ ਵੀ ਆ।
ਜੀ ਬਾਈ ਜੀ।
ਹੁਣ ਅੱਜ ਤੋਂ 5-6 ਸਾਲ ਪਹਿਲਾਂ ਜਦੋਂ ਉੱਥੇ ਦਰਬਾਰ ਸਾਹਿਬ ਅਜਾਇਬ ਘਰ ਵਿੱਚ ਬਾਪੂ ਦੀ ਫੋਟੋ ਲਵਾਈ, ਸੰਗਤ ਦੀ ਮੰਗ ਸੀ ਵੀ ਭਾਈ ਲੱਗਣੀ ਚਾਹੀਦੀ ਆ। ਉਸ ਤੋਂ ਬਾਅਦ ਚਲੋ ਪਹਿਲਾਂ ਟਾਈਮ ਦਿੱਤਾ, ਸਾਨੂੰ ਉਦੋਂ ਵੀ ਗਿਲਾ ਸੀਗਾ ਵੀ ਚਲੋ ਸਰਕਾਰਾਂ ਨੇ ਤਾਂ ਕਰਨਾ ਹੀ ਕਰਨਾ ਵਾ, ਸਾਡੀਆਂ ਪੰਥਕ ਜਥੇਬੰਦੀਆਂ ਦਾ ਵੀ ਸੀਗਾ। ਜਦੋਂ ਉਹਨਾਂ ਦੀ ਫੋਟੋ ਲਾਉਣ ਗਏ, ਚਲੋ ਅਸੀਂ ਪਿੰਡ ਚੋਂ ਸੰਗਤ ਲੈ ਗਏ ਤੇ ਕਹਿੰਦੇ ਜੀ ਚਲੋ ਉਹਨਾਂ ਨੇ ਬਹਾਨਾ ਮਾਰਤਾ। ਸਾਨੂੰ ਬਾਅਦ ਚ ਪਤਾ ਲੱਗਿਆ ਕੁਛ ਪੰਥਕ ਆਗੂ ਜਿਹੜੇ ਕਹਿੰਦੇ ਆ ਇਸ ਟਾਈਮ, ਕਹਿੰਦੇ ਪੰਥਕ ਆਗੂ, ਉਹ ਹੀ ਇਹਦੇ ਵਿੱਚ ਡਿੱਕਾ ਲੱਗਦੇ, ਕਹਿੰਦੇ ਵੀ ਉਹਨਾਂ ਦੀ ਫੋਟੋ ਲੱਗਣੀ ਨਹੀਂ ਚਾਹੀਦੀ। ਅੱਛਾ। ਤੇ ਸਾਨੂੰ ਪਤਾ ਵੀ ਆ ਵੀ ਉਹ ਕਿਹੜੇ ਸੀਗੇ ਜਾਂਦੇ। ਚਲੋ
ਆਪਾਂ ਨਾਮ ਨਹੀਂ ਲੈਣੇ, ਹਾਂ, ਕੌਮ ਦੇ ਵਿੱਚ ਪਹਿਲਾਂ ਹੀ ਦੋ ਫਾੜ ਬਹੁਤ ਹੈ ਕੌਮ।
ਸਾਨੂੰ ਉਹ ਚੀਜ਼ ਦਾ ਪਤਾ ਵੀ ਜਿਹੜੇ ਬੰਦੇ ਉਹ ਰੋਕ ਰਹੇ ਸੀਗੇ। ਜੀ। ਆਪ ਨੂੰ ਸਰਕਾਰਾਂ ਨੇ ਤਾਂ ਕਰਨਾ ਹੀ ਕਰਨਾ ਵਾ, ਪੰਥਕ ਆਗੂ ਜਾਂਦੇ ਇਹ ਗੱਲ ਕਹੇ ਵੀ ਉਹਨਾਂ ਦੀ ਫੋਟੋ ਵੀ ਕੱਟ ਲੱਗੇ।
ਜੀ। ਅੱਛਾ, ਆਖਿਰ ਦੇ ਵਿੱਚ ਪੰਥਕ ਆਗੂਆਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਤੇ ਪੰਜਾਬ ਸਰਕਾਰ ਨੂੰ ਕੀ ਅਪੀਲ ਹੈ ਜਾਂ ਕੀ ਮੰਗ ਹੈ ਤੁਹਾਡੀ?
ਮੈਂ ਤਾਂ ਇਹ ਕਹਿੰਦਾ ਵੀ ਆਪਣਾ ਇਹ ਜਥੇਦਾਰ ਕੌਮ ਦਾ ਸਾਂਝਾ ਸੀਗਾ। ਜੀ। ਵਖਰੇਵੇਂ ਛੱਡ ਕੇ ਨਾ, ਇੱਕ ਮੁੱਠ ਹੋ ਕੇ ਆਪਾਂ ਕਿਸੇ ਦੇ ਤੂੰ ਤਵਾਰੀ ਲਾਉਣੀ ਛੱਡ ਕੇ ਆਪਾਂ ਇਕੱਠਾ ਹੋ ਕੇ ਆਪਾਂ ਉਹਨਾਂ ਦਾ ਕੇਸ ਲੜੀਏ। ਜੀ। ਵੀ ਇਹ ਨਹੀਂ ਕਹਿਣਾ ਵੀ ਸ਼੍ਰੋਮਣੀ ਕਮੇਟੀ ਕਰਦੀ, ਇਹ ਨਹੀਂ ਕਹਿਣਾ ਕੋਈ ਜਥੇਬੰਦੀ ਕਰਦੀ, ਕੋਈ ਨਹੀਂ ਕਹਿਣਾ। ਆਪਾਂ ਕੇਸ ਕੌਮ ਦਾ ਵਾ ਕਿ ਇਕੱਠੇ ਹੋ ਕੇ ਕੇਸ ਲੜੀਏ, ਨਾ ਕਿ ਆਪਾਂ ਵਖਰੇਵੇਂ ਵਖਰੇਵੇਂ ਨਾਲ।
ਸਰਕਾਰ ਭਗਵੰਤ ਮਾਨ ਹੋਰਾਂ ਨੂੰ ਕੀ?
ਮੈਂ ਉਹਨਾਂ ਨੂੰ ਵੀ ਕਹਿੰਦਾ ਭਾਈ, ਜੇ ਉਹਨਾਂ ਨੇ ਨਹੀਂ ਕੀਤਾ, ਤੁਸੀਂ ਕਰ ਦਿਓ। ਜੀ। ਵੀ ਕਾਉਂਕੇ ਸਾਹਿਬ ਦੀ ਜਿਹੜੀ ਹੈਗੀ ਆ ਰਿਪੋਰਟ ਜਨਤਕ ਹੋਈ ਹੋਈ ਆ ਤੇ ਉਹਨਾਂ ਤੇ FIR ਦਰਜ ਕਰਕੇ ਫਾਸਟ ਟਰੈਕ ਅਦਾਲਤ ਦੇ ਵਿੱਚ ਉਹਨਾਂ ਦਾ ਕੇਸ ਚਲਾਇਆ ਜਾਵੇ। ਕਿਉਂਕਿ ਪਤਾ ਹੁੰਦਾ ਆਪਾਂ ਨੂੰ, ਅੱਜ ਕੱਲ੍ਹ ਪਤਾ ਹੀ ਆ, ਜਦੋਂ ਕੇਸ ਦਰਜ ਹੁੰਦਾ ਵਾ, ਉਦੋਂ ਬਾਅਦ ਉਹ ਬਥੇਰੇ ਕਾਨੂੰਨੀ ਕਰਕੇ ਜੀ, ਜੀ, ਜੀ। ਉਹਨਾਂ ਨੂੰ ਲਮਕਾਉਣ ਦੀ ਕੋਸ਼ਿਸ਼ ਕਰਦੇ ਆ ਵੀ ਫਾਸਟ ਕੋਰਟ ਵਿੱਚ, ਫਾਸਟ ਟਰੈਕ ਵਿੱਚ, ਅਦਾਲਤ ਵਿੱਚ ਕੇਸ ਚਲਾਇਆ ਜਾਵੇ।
ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਆਸ ਤੇ ਉਮੀਦ ਦੇ ਨਾਲ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਪੈਸ਼ਲ ਤੌਰ ਤੇ ਇਸ ਜਿਹੜਾ ਹੁਣ ਕੇਸ ਖੁੱਲ੍ਹਿਆ ਹੋਇਆ ਹੈ, ਇਹਦੇ ਵੱਲ ਧਿਆਨ ਦੇਣਗੇ ਅਤੇ ਪੈਰਵਾਈ ਕਰਕੇ ਇਹਨੂੰ ਕਾਨੂੰਨੀ ਪ੍ਰਕਿਰਿਆ ਨੂੰ ਪੂਰਾ ਕਰਦੇ ਹੋਏ ਦੋਸ਼ੀਆਂ ਨੂੰ ਸਜ਼ਾਵਾਂ ਤੱਕ ਪਹੁੰਚਾਉਣਗੇ। ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।